Nabha ਵਿਖੇ ਅੰਤਰਰਾਸ਼ਟਰੀ ਦੋ ਰੋਜ਼ਾ ਜੈਤੋ ਦੇ ਮੋਰਚੇ ਨੂੰ ਸੌ ਸਾਲਾ ਪੂਰਾ ਹੋਣ ਦੇ ਸਬੰਧ ਦੇ ਵਿੱਚ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਅਤੇ ਰਿਆਸਤ ਨਾਭਾ ਦੀ ਰਾਣੀ ਪ੍ਰੀਤੀ ਦੇ ਵੱਲੋਂ ਪਹਿਲੀ ਵਾਰ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਧਾਮੀ ਦੇ ਵੱਲੋਂ ਜੈਤੋ ਦੇ ਮੋਰਚੇ ਦੇ ਪ੍ਰੋਗਰਾਮ ਦੀ ਸ਼ਲਾਘਾ ਕੀਤੀ ਗਈ। ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਦੇ ਹੋਏ ਕਿਹਾ, ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇਣੇ ਚਾਹੀਦੇ ਨੇ ਅਤੇ ਉਹਨਾਂ ਕਿਹਾ ਕਿ ਮੈਂ ਵੀ ਕਿਸਾਨ ਹਾਂ। ਧਾਮੀ ਨੇ ਕਿਹਾ, ਹਰਿਆਣਾ ਦੇ ਵਿੱਚ ਖੱਟਰ ਸਰਕਾਰ ਦੇ ਵੱਲੋਂ ਐਮਐਸਪੀ ਕਿਸਾਨਾਂ ਨੂੰ ਤਾਂ ਦੇ ਦਿੱਤੀ ਗਈ ਹੈ, ਪਰ ਪੰਜਾਬ ਸਰਕਾਰ ਦੇ ਵੱਲੋਂ ਚੌਵੀ ਘੰਟੇ ਦੇ ਅੰਦਰ ਅੰਦਰ ਐਮਐਸਪੀ ਦੇਣ ਦਾ ਜੋ ਵਾਅਦਾ ਕੀਤਾ ਗਿਆ ਸੀ ਅਤੇ ਉਸ ਤੇ ਅੱਜ ਉਹ ਚੁੱਪ ਬੈਠੇ ਨੇ।
ਸੌ ਸਾਲਾ ਜੈਤੋ ਦੀ ਸ਼ਤਾਬਦੀ ਨੂੰ ਸਮਰਪਿਤ ਦੀਵਾਨ ਟੋਡਰਮੱਲ ਫਾਊਂਡੇਸ਼ਨ ਵਿਰਾਸਤੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਿਆਨ ਸਿੰਘ ਸੰਧੂ ਜਿਹੜੇ ਸਰਪ੍ਰਸਤ ਵੀ ਆ, ਸਰਦਾਰ ਲਖਵਿੰਦਰ ਸਿੰਘ ਕਾਹਨੇ ਕੇ ਪ੍ਰਧਾਨ ਤੇ ਗੁਰੂ ਨਾਨਕ ਗਲੋਬਲ ਐਜੂਕੇਸ਼ਨ ਦੇ ਤੌਰ ਤੇ ਜਿਹੜਾ ਬੀੜਾ ਚੱਕਿਆ ਸੰਧੂ ਸਾਹਿਬ ਨੇ, ਉਹਨਾਂ ਨੂੰ ਸਮਰਪਿਤ ਅੱਜ ਇਹ ਸੌ ਸਾਲਾ ਮਹਾਰਾਜਾ ਰਿਪੂ ਦਮਨ ਸਿੰਘ ਦੀ ਪਵਿੱਤਰ ਯਾਦ ਦੇ ਵਿੱਚ ਤੇ ਜੈਤੋ ਦੇ ਮੋਰਚੇ ਦੀ ਯਾਦ ਦੇ ਵਿੱਚ ਇਸ ਅੱਜ ਦਾ ਇਹ ਸੈਮੀਨਾਰ ਦੋ ਰੋਜ਼ਾ ਨਹੀਂ ਰੱਖਿਆ, ਜਿਹਦੇ ਵਿੱਚ ਪਹਿਲਾਂ ਵੀ ਇਹਨਾਂ ਨੇ ਕੁਇਜ਼ ਮੁਕਾਬਲੇ ਥੋੜ੍ਹੇ ਦਿਨ ਪਹਿਲਾਂ ਕਰਵਾ ਕੇ ਬੱਚਿਆਂ ਨੂੰ ਉਤਸ਼ਾਹਤ ਕੀਤਾ ਤੇ ਅੱਜ ਮੈਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਆ ਤੇ ਮੈਨੂੰ ਇਸ ਗੱਲ ਦਾ ਵੀ ਫਖਰ ਹੋ ਰਿਹਾ ਕਿ ਸਿੱਖ ਪੰਥ ਅੱਜ ਵੀ ਆਪਣੇ ਪੂਰਬਲੇ ਸ਼ਹੀਦਾਂ ਦੀ ਉਹ ਪਵਿੱਤਰ ਯਾਦ ਨੂੰ ਸਮਰਪਿਤ ਆ। ਇਹ ਉਹ ਕਾਰਨ ਆ ਕਿ ਵੱਖ-ਵੱਖ ਯੂਨੀਵਰਸਿਟੀਆਂ 'ਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਨਾਂ 'ਤੇ ਸੈਮੀਨਾਰ ਕੀਤੇ ਜਾ ਰਹੇ ਆ। ਸੋ ਜਿਹੜਾ ਵੀ ਰਾਜਾ ਇੱਕ ਰਾਜ ਕਰਨਾ, ਇੱਕ ਧਰਮੀ ਰਾਜਾ ਬਣ ਕੇ ਰਾਜ ਕਰਨਾ, ਜਿਹੜੇ ਧਰਮੀ ਰਾਜੇ ਬਣ ਕੇ ਰਾਜ ਕਰ ਗਏ ਉਹਨਾਂ ਨੂੰ ਅੱਜ ਵੀ ਲੋਕ ਚੇਤੇ ਕਰਦੇ ਆ। ਉਹ ਰਾਜੇ ਕਿਹੜੇ ਆ? ਜੇ ਮਹਾਰਾਜਾ ਰਣਜੀਤ ਸਿੰਘ ਨੂੰ ਚੇਤੇ ਕਰਦੇ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਚੇਤੇ ਕਰਦੇ ਆ। ਅੱਜ ਅਸੀਂ ਕਈ ਵਾਰੀ ਧਰਮ ਦੇ ਖੇਤਰ ਵਿੱਚ ਪਖੰਡ ਜਿਹਾ ਕਰਕੇ ਆਪਾਂ ਰਾਜ ਸੱਤਾ ਜਿਹੜੀ ਆ ਉਹ ਕਈ ਵਾਰੀ ਕਾਇਮ ਕਰ ਲੈਂਦੇ ਆ। ਅਜੋਕਾ ਯੁੱਗ ਜਿਹੜਾ ਧਰਮ ਆ, ਧਰਮ ਇੱਕ ਮਹਿਕ ਆ, ਧਰਮ ਦੀ ਕਿਰਤ ਕਰਨ ਵਾਲੇ ਲੋਕਾਂ ਦੀ ਹਮੇਸ਼ਾ ਹੀ ਜੈ ਜੈਕਾਰ ਹੁੰਦੀ ਹੈ। ਉਹ ਕਾਰਨ ਆ ਵੀ ਮਹਾਰਾਜਾ ਰਿਪੂ ਦਮਨ ਸਿੰਘ ਜਿਹੜਾ ਸਾਡਾ ਸੌ ਸਾਲ ਤੋਂ ਬਾਅਦ ਵੀ ਭਾਵੇਂ ਉਹ ਛੱਡ ਕੇ ਬਤਾਲੀ 'ਚ ਚਲੇ ਗਿਆ, ਸਾਨੂੰ ਅੱਜ ਵੀ ਉਹਨਾਂ ਨੂੰ ਚੇਤੇ ਕਰਦੇ ਤੇ ਜਦੋਂ ਵੀ ਸ਼ਤਾਬਦੀਆਂ ਉਹਨਾਂ ਨੂੰ ਇੱਦਾਂ ਚੇਤੇ ਕੀਤਾ ਜਾਣਾ।
ਕੇਂਦਰ ਟਸ ਤੋਂ ਮਸ ਨਹੀਂ ਹੋ ਰਿਹਾ ਜੀ ਕਿਸਾਨੀ ਅੰਦੋਲਨ ਲੈ ਕੇ, ਕਿਵੇਂ ਦੇਖਦੇ ਹੋ ਜੀ?
ਪ੍ਰਧਾਨ ਜੀ, ਦੇਖੋ ਦੇਖੋ ਬੇਨਤੀ ਇਹ ਆ ਭਈ ਮੈਂ ਅਕਸਰ ਕਹਿੰਦਾ, ਮੈਂ ਕਿਉਂਕਿ ਆਪ ਕਿਸਾਨ ਦਾ ਪੁੱਤ ਤੇ ਮੈਂ ਹੁਣ ਉੱਥੇ ਸ਼ੰਭੂ ਬਾਰਡਰ 'ਤੇ ਬੋਲ ਕੇ ਵੀ ਆਇਆ। ਤੁਸੀਂ ਵੀ ਮੁਲਾਂਕਣ ਕਰ ਲਿਓ ਵੀ ਉੱਨੀ ਸੌ ਅਠਾਹਠ ਦੇ ਵਿੱਚ ਡੀਜ਼ਲ ਦਾ ਰੇਟ ਪੈਂਹਠ ਪੈਸੇ ਜਾਂ ਬਾਹਠ ਪੈਸੇ ਡੀਜ਼ਲ ਹੁੰਦਾ ਸੀ ਲੀਟਰ ਦਾ। ਅਸੀਂ ਉਦੋਂ ਪੀਪੇ ਲਿਆਉਂਦੇ ਸੀ ਭਰਾ ਕੇ, ਕੈਨਾਂ ਵੀ ਨਹੀਂ ਸੀ ਹੁੰਦੀਆਂ, ਅਤੇ ਦੋ ਸੌ ਪੰਦਰਾਂ ਰੁਪਏ ਕਣਕ ਸੀ। ਅੱਜ ਡੀਜ਼ਲ ਅੱਸੀ ਰੁਪਏ, ਕਿੰਨਾ ਵੱਧ ਗਿਆ? ਡੇਢ ਸੌ ਗੁਣਾ, ਅਤੇ ਕਣਕ ਦਸ ਗੁਣਾ। ਅਤੇ ਜੇ ਕਿਸਾਨ ਹੀ ਜਿਹੜਾ ਰੀੜ੍ਹ ਦੀ ਹੱਡੀ ਆ, ਜਿਹੜਾ ਅੰਨਦਾਤਾ, ਕਿਸੇ ਚੀਜ਼ ਦੀ ਕਿੱਲਤ ਉਦੋਂ ਮਹਿਸੂਸ ਹੁੰਦੀ ਜਦੋਂ ਮੁੱਕ ਜਾਏ। ਹੁਣ ਪਾਣੀ ਮੁੱਕ ਜਾਏ ਨਾ, ਤਾਂ ਬੰਦੇ ਨੂੰ ਪਤਾ ਲੱਗਦਾ ਵੀ ਪਾਣੀ ਦਾ ਕੀ ਮੁੱਲ ਆ। ਅਤੇ ਜੇ ਕਿਸਾਨੀ ਉੜ ਗਈ ਤਾਂ ਮੈਂ ਸਮਝਦਾ ਦੇਸ਼ ਲਈ ਬੜੀ ਵੱਡੀ ਸਮੱਸਿਆ ਆਉਣੀ ਆ। ਸੈਂਟਰ ਨੂੰ ਵੀ ਚਾਹੀਦਾ ਕਿਸਾਨਾਂ ਨੂੰ, ਇਸ ਦੇਸ਼ ਦੇ ਭਲੇ ਲਈ ਕਿਸਾਨਾਂ ਨੂੰ ਵੀ ਬਚਾਈਏ ਅਤੇ ਆਪਣਾ ਆਪ ਵੀ ਬਚਾਉਣ, ਕਿਉਂਕਿ ਕਈ ਵਾਰੀ ਆਪਾਂ ਬਹੁਤ ਵੱਡੀਆਂ ਦੂਰੀਆਂ ਵਧਾ ਦਿੰਦੇ ਹਾਂ, ਜਿਹਦਾ ਮੁੜਨ ਨੂੰ ਫਿਰ ਕਈ ਵਾਰੀ ਸਮਾਂ ਲੱਗ ਜਾਂਦਾ। ਸੋ ਉਹਨਾਂ ਦੇ ਹੱਕ ਬਣਦੇ ਆ, ਉਹ ਹੱਕ ਜਿਹੜੇ ਆ ਉਹਨਾਂ ਨੂੰ ਦੇਣੇ ਚਾਹੀਦੇ ਆ।
ਖੱਟੜ
ਟੋਡਰਮੱਲ ਹਵੇਲੀ ਦੀ ਗੱਲ ਕੀਤੀ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀ ਕਾਰਜ ਕੀਤੇ ਜਾਣਗੇ ਉੱਤੇ, ਕਿਉਂਕਿ ਜਿਹੜੀ ਸੰਗਤ ਆ ਉਹ ਟੋਡਰਮੱਲ ਹਵੇਲੀ ਦੇਖਣ ਵਾਸਤੇ ਜਾਂਦੀ ਹੈ, ਪਰ ਖੰਡਰ ਹੋ ਰਹੀ ਆ ਉਹ।
ਚਲੋ ਨਹੀਂ, ਉਹ ਖੰਡਰ ਨਹੀਂ ਹੋਈ, ਉਹਦੀ ਸ਼ੁਰੂਆਤ ਹੋ ਗਈ ਆ ਉਹਦੀ, ਕਿਉਂਕਿ ਲਿਟੀਗੇਸ਼ਨ ਹਾਈ ਕੋਰਟ ਚੱਲਦੀ ਸੀ, ਹੁਣ ਲਿਟੀਗੇਸ਼ਨ ਮੁੱਕ ਗਈ ਆ ਅਤੇ ਉਹਦੀ ਹੁਣ ਬਣ ਜਾਊਗੀ, ਹੁਣ ਸ਼ੁਰੂ ਕਰ ਦਿੱਤੀ ਆ।
ਧਾਮੀ ਸਾਹਿਬ, ਆਨੰਦ ਮੈਰਿਜ ਐਕਟ ਬਾਰੇ ਕੀ ਕਰ ਰਹੇ ਹੋ
ਖੱਟੜ ਮਿਲਿਆ ਪ੍ਰਧਾਨ ਜੀ, ਕੋਈ ਟਾਈਮ ਮਿਲਿਆ ਪ੍ਰਧਾਨ ਮੰਤਰੀ
ਆਨੰਦ
ਇੰਨੀ ਦੇਰ?
ਤੋਂ?
ਮੈਰਿਜ ਐਕਟ ਬਾਰੇ ਹਾਲੇ ਅਸੀਂ, ਕਿਉਂਕਿ ਠੀਕ ਹੈ ਲਾਗੂ ਹੋਣਾ ਚਾਹੀਦਾ, ਪਰ ਉਹ ਲਾਗੂ ਹੋਣ ਦਾ ਸਿਸਟਮ ਜਿਹੜਾ ਹੈ ਨਾ, ਉਹ ਸਿਸਟਮ ਉਹ ਜਿਹੜਾ ਉਹਦੇ ਵਿੱਚ ਲਕੂਨੇ ਆ ਹਾਲੇ। ਆਨੰਦ ਮੈਰਿਜ ਐਕਟ ਜਿਹੜਾ ਅਸੀਂ ਆਮ ਮੁੰਡੇ ਚਾਹੁੰਦੇ ਪਏ ਜਿਹੜਾ ਲਾਗੂ ਹੋਵੇ, ਪਰ ਜੇ ਉੱਨੀ ਪਰ ਜੇ ਪਰ ਜੇ ਉੱਨੀ ਸੌ ਅੱਠ ਵਾਲਾ ਮਿਲ ਜਾਂਦਾ ਚੰਗਾ।
ਖੱਟੜ ਖੱਟੜ ਲੈ ਕੋਈ ਟਾਈਮ ਮਿਲਿਆ ਪ੍ਰਧਾਨ ਮੰਤਰੀ ਤੋਂ ਕਿ ਨਹੀਂ ਜੀ? ਇੱਕ ਲਾਸਟ ਇੱਕ ਖੱਟੜ ਵੱਲੋਂ ਨਾ ਚੌਦਾਂ ਜਿਹੜੀ ਹੈਗਾ ਫਸਲਾਂ ਤੇ ਐਮਐਸਪੀ ਤੇ ਦਿੱਤਾ, ਕੀ ਲੱਗਦਾ ਸਰਕਾਰ ਨੂੰ ਦੇਣਾ ਚਾਹੀਦਾ?
ਨਹੀਂ ਨਹੀਂ ਦੇਣਾ ਚਾਹੀਦਾ, ਅਸੀਂ ਤਾਂ ਕਹਿੰਦੇ ਦੇਣਾ ਚਾਹੀਦਾ।
ਹਾਂਜੀ
ਜਿਹੜੇ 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 ਕਹਿੰਦੇ ਚੌਵੀਆਂ ਘੰਟਿਆਂ 'ਚ ਦੇ ਦਿਆਂਗੇ, ਉਹ ਅੱਜ ਮੇਰਾ ਖਿਆਲ ਚੁੱਪ ਕਰਕੇ ਬੈਠੇ।
ਹਾਂਜੀ।
Jaito da morcha ਦਾ ਭਾਵ ਮਤਲਬ ਕਿ ਮਨੁੱਖੀ ਅਧਿਕਾਰਾਂ ਦਾ ਭਾਵ ਹੈ, ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਨੇ ਮਨੁੱਖੀ ਅਧਿਕਾਰਾਂ ਦੇ ਲਈ ਲੜਾਈ ਲੜੀ। ਉਦੋਂ ਬਾਅਦ ਜਿਹੜਾ jaito da morcha ਲੱਗਿਆ, ਇਹ ਵੀ ਮਨੁੱਖੀ ਅਧਿਕਾਰਾਂ ਦਾ, ਸਿੱਖ ਧਰਮ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਮੋਰ ਮੋਰਚਾ ਸੀ। ਅਸੀਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅਤੇ ਮਨਾਉਣ ਦਾ ਉਪਰਾਲਾ ਕੀਤਾ। ਸਾਡੀ ਫਾਊਂਡੇਸ਼ਨ ਪਹਿਲਾਂ ਕੌਮਾਂਤਰੀ ਕਾਰਜ ਕਰ ਰਹੀ ਹੈ, ਜਿਵੇਂ ਕਿ ਸੋਲਰ ਪਲਾਂਟ ਲਗਾਇਆ ਕਈ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਜਿਹੜੀ ਦੀਵਾਨ ਟੋਡਰਮੱਲ ਦੀ ਹਵੇਲੀ ਆ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਤੇ ਬਾਕੀ ਹੋਰ ਅਸੀਂ ਪੁਰਾਣੇ ਬੋਹੜਾਂ ਨੂੰ ਵੀ ਪ੍ਰੀਜ਼ਰਵ ਕੀਤਾ, ਉਹਨਾਂ ਨੂੰ ਸੰਭਾਲਿਆ, ਅਤੇ ਮਤਲਬ ਬਹੁਤ ਕੁਛ ਫਾਊਂਡੇਸ਼ਨ ਵੱਲੋਂ ਕੀਤਾ ਗਿਆ। ਸਾਰੇ ਐਨ ਆਰ ਆਈ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਫਾਊਂਡੇਸ਼ਨ ਇੱਕ ਗੈਰ ਮੁਨਾਫਾ ਚੈਰਿਟੀ ਹੈ ਅਤੇ ਅਸੀਂ ਕਿਸੇ ਤੋਂ ਮਤਲਬ ਕਿ ਕੋਈ ਵੀ ਪੈਸਾ ਨਹੀਂ ਲੈਂਦੇ। ਇਹ ਸਿਰਫ ਸਾਡੇ ਆਪਦੇ ਪਰਿਵਾਰ ਹੈ ਅਤੇ ਅਸੀਂ ਆਪਦੇ ਪਰਿਵਾਰਾਂ ਵੱਲੋਂ ਦਸ, ਵੀਹ, ਤੀਹ ਕਰੋੜ ਰੁਪਈਆ ਅਸੀਂ ਸਾਲ ਦੋ ਸਾਲਾਂ ਦੇ ਵਿੱਚ ਅਸੀਂ ਲਾ ਦਿੰਦੇ ਹਾਂ। ਅਤੇ ਅੱਜ ਅਸੀਂ ਮਹਾਰਾਜਾ ਪ੍ਰੀਤੀ ਸਿੰਘ ਨਾਭਾ ਨਾਲ ਰਲ ਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਖਰਚਾ ਸਾਰਾ ਅਸੀਂ ਕਰਾਂਗੇ, ਵੀ ਆਪਾਂ ਉਹਨਾਂ ਦਾ ਜਿਹੜਾ ਸੌ ਸਾਲ ਦੀ ਸ਼ਤਾਬਦੀ ਹੈ, ਸ਼ਾਇਦ ਇਹ ਤੋਂ ਬਾਅਦ ਆਪਾਂ ਅਗਲੇ ਸਾਲ ਨਾ ਹੋਈਏ ਅਤੇ ਉਹ ਆਪਾਂ ਜ਼ਰੂਰ ਮਨਾਈਏ, ਅਤੇ ਉਹ ਅਸੀਂ ਰਲ ਮਿਲ ਕੇ ਮਨਾ ਰਹੇ ਹਾਂ। ਕੱਲ੍ਹ ਨੂੰ ਬਹੁਤ ਹੀ ਸਤਿਕਾਰਯੋਗ ਸੰਧਵਾਂ ਸਾਹਿਬ, ਮਾਨਯੋਗ ਸਪੀਕਰ ਕੁਲਤਾਰ ਸਿੰਘ, ਉਹ ਪਹੁੰਚ ਰਹੇ ਆ ਅਤੇ ਅਮਰੀਕਾ ਦੇ ਸਭ ਤੋਂ ਅਮੀਰ ਸਿੱਖ ਸਤਨਾਮ ਸਿੰਘ ਸੰਧੂ, ਉਹ ਪਹੁੰਚ ਰਹੇ ਆ ਅਤੇ ਬਾਕੀ ਹੋਰ ਬਹੁਤ ਨਾਮਵਰ ਹਸਤੀਆਂ ਪੂਰੀ ਦੁਨੀਆ ਦੇ ਵਿੱਚੋਂ ਪਹੁੰਚ ਰਹੀਆਂ। ਨੂੰ ਉਮੀਦ ਹੈ, ਅਸੀਂ ਦੋ ਸੌ ਢਾਈ ਸੌ ਪਰਿਵਾਰਾਂ ਨੂੰ ਬੁਲਾਇਆ ਹੋਇਆ, ਉਹਨਾਂ ਦਾ ਸਨਮਾਨ ਕਰਨਾ ਜਿਹੜੇ ਪਰਿਵਾਰਾਂ ਦੇ ਪੁਰਖਿਆਂ ਨੇ ਸ਼ਹੀਦੀਆਂ ਪਾਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैतो मोर्चे को सौ साल हो गए हैं, काफ़ी लंबा समय होता है, लेकिन कभी भी महाराजा रिपुदमन सिंह जी की तरफ से या उनके परिवार की तरफ से कभी भी इस मोर्चे में जो लोग शहीद हुए हैं या जिन लोगों ने पार्ट लिया उन्हें कभी सम्मान नहीं किया गया। I know बहुत लेट है, सौ साल हो गए, लेकिन फिर भी हम लोगों ने सोचा कि जब महाराजा साहब को यहाँ से ले गए थे तो उन्हें तो पता ही नहीं पड़ पाया कि उनके पीछे कौन शहीद हुए हैं, किसने क्या क्या कुर्बानियाँ दी हैं, ना ही आगे उनके परिवार को, क्योंकि महाराजा प्रताप सिंह आठ साल के थे जब उन्हें अंग्रेज़ अपने साथ ले गए, तो पता ही नहीं पड़ पाया कि क्या क्या हुआ। तो इस वजह से हमने लास्ट ईयर सोचा था कि ऐसा कुछ करें कि जिसमें इन परिवारों को बुला के महाराजा रिपुदमन सिंह जी की तरफ से सम्मान करें। तो इसमें दीवान टोडरमल फाउंडेशन ने आगे होके बोला कि हम इसमें आपको हेल्प करना चाहते करें, तो ये सब चीज़ उन्हीं ने ऑर्गेनाइज़ करी है। I am very thankful to them कि उन्होंने इतना अच्छे से इसको ऑर्गेनाइज़ कर दिया। आज पहला दिन था जिस दिन जैतो मोर्चा और महाराजा रिपुदमन सिंह जी के ऊपर कुछ लेक्चर्स हैं, और कल मेन डे है जिस दिन जो परिवार हम लोगों को मिल पाए हैं एक साल में, उन परिवारों को बुला के कल यहाँ पे सम्मान किया जाएगा।
ਦੇਖੋ, ਅਸੀਂ ਜੈਤੋ ਦੇ ਮੋਰਚੇ ਦੇ ਫੰਕਸ਼ਨ ਲਈ ਦੋ ਦਿਨ ਰੱਖੇ ਨੇ। ਇੱਕ ਇੱਕ ਦਿਨ ਜਿਹੜਾ ਮੇਨ ਦਿਨ ਹੈ, ਉਹ 'ਚ ਅਸੀਂ ਸਾਰੇ ਪਰਿਵਾਰਾਂ ਨੂੰ ਸਨਮਾਨ ਦੇਣਗੇ ਅਤੇ ਜਿਹੜਾ ਪਹਿਲਾ ਦਿਨ ਹੈ, ਉਹ 'ਚ ਸਾਰੇ ਫੋਟੋਆਂ, ਵੱਡੇ ਵੱਡੇ ਲੋਕ ਆਉਣਗੇ, ਤਾਂ ਉਹ ਸਭ ਅੱਜ ਚੱਲ ਰਿਹਾ। ਅਤੇ ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਦੀਵਾਨ ਟੋਡਰਮਲ ਕਮੇਟੀ ਨੇ ਆਹ ਫੰਕਸ਼ਨ ਕੀਤਾ ਅਤੇ ਸਭ ਤੋਂ ਵੱਧ ਹੈਲਪ ਉਹਨਾਂ ਨੇ ਕੀਤੀ ਸਾਡੀ। ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆਏ ਨੇ ਤੇ ਇਹਨਾਂ ਦਾ ਜੀ ਆਇਆਂ ਨੂੰ, ਤੇ ਜੋ ਜੈਤੋ ਦੀ ਸ਼ਹੀਦਾਂ ਦੀ ਯਾਦ 'ਚ ਦਿਨ ਮਨਾਇਆ ਜਾ ਰਿਹਾ ਤੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਉਹਦਾ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬੀ ਮਹਾਰਾਣੀ ਪ੍ਰੀਤੀ ਸਿੰਘ ਦਾ ਤੇ ਦੀਵਾਨ ਟੋਡਰਮਲ ਟਰਸਟ ਦਾ। ਤੇ ਮੈਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਜੈਤੋ ਸ਼ਹੀਦਾਂ ਦੀ ਯਾਦ ਜੋ ਸਥਾਪਿਤ ਹੋਏ ਨੇ, ਉਹਨਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।